ਤੇ ਸਫੈਦ ਮੂਸਲੀ।
ਇੱਕ ਬੱਚ ਦਿਓ। ਆਹ ਬੱਚ ਹੈ ਜੀ। ਥੋੜਾ ਜਿਹਾ ਤੁਹਾਨੂੰ ਡਿਫਰੈਂਸ਼ੀਏਟ ਦਿਖ ਲੂਗਾ ਥੋੜੀ ਜਿਹੀ। ਆਹ ਇਹਦੀ ਗਰੋਥ ਹੈਗੀ ਆ, ਜਿਵੇਂ ਡਿੱਗਿਆ ਹੋਇਆ ਬੂਟਾ ਇਹ ਬਹੁਤ ਇੱਕ ਸਟ੍ਰੇਟ ਟਾਈਪ ਹੈਗਾ ਨਾ। ਇਹ ਬੱਚ ਤੇ ਸਫੈਦ ਮੂਸਲੀ ਦਾ ਇਹ ਹੈ ਕਿ ਜਿਵੇਂ ਮੇਲਸ ਨੂੰ ਦਵਾਈਆਂ ਬਣਦੀਆਂ ਨੇ, ਉਹਨਾਂ ਵਿੱਚ ਆਯੁਰਵੈਦਿਕ ਵੀ ਤੇ ਕੋਈ ਜਿਵੇਂ ਕੋਈ ਦੇਸੀ ਵੀ ਉਹਦੇ ਵਿੱਚ ਯੂਜ਼ ਕੀਤਾ ਜਾਂਦਾ।
ਜੜ੍ਹਾਂ ਕੰਮ ਕਰਦੀਆਂ।
ਹਾਂਜੀ, ਜੜ੍ਹਾਂ ਕਰਦੀਆਂ। ਹਾਂ, ਜੜ੍ਹਾਂ।
ਇੱਕ ਸਾਲ ਚ ਤਿਆਰ ਹੋ ਜਾਂਦਾ ਇਹ।
ਇਹ ਤੁਸੀਂ ਜੀ ਜਿਵੇਂ ਮੰਨ ਲਓ ਤੁਸੀਂ ਜੂਨ ਜੁਲਾਈ ਤੁਸੀਂ ਹੁਣ ਲਾ ਲਓ, ਇਹ ਵੈਸੇ ਸਰਦੀ ਨੂੰ ਵੀ ਘੱਟ ਘੱਟ ਹੀ ਮੰਨਦਾ, ਮਤਲਬ ਇਹ ਢੀਠ ਜਿਹਾ ਬੂਟਾ ਇਹ।
ਹਾਂ, ਲੱਗ ਜਾਂਦਾ।
ਠੀਕ ਹੈ ਜੀ।
ਗਮਲੇ 'ਚ ਲੱਗ ਸਕਦੀ ਹੈ ਇਹ?
ਹਾਂਜੀ।
ਗਮਲੇ 'ਚ ਨਹੀਂ ਲੱਗਦੀ?
ਨਹੀਂ ਸਰ, ਲੱਗ ਜਾਂਦੀ ਹੈ, ਪਰ ਗਰੋਥ ਦੀ ਗੱਲ ਹੈ ਜੀ, ਓਪਨ ਵੀ ਲੱਗ ਜਾਂਦੀ ਹੈ। ਮੈਂ ਨਾ ਇੱਥੇ ਜੇ ਆਹ ਆਪਣੇ ਵਾੜ ਜਿਹੀ ਲਾਈ ਸੀ ਇੱਕ ਵਾਰੀ ਪਿਛਲੇ ਸਾਲ, ਤੇ ਉਹ ਹੋ ਗਿਆ ਲਗਾਤਾਰ, ਨਾ ਹੀ ਪਾਣੀ ਦਿੱਤਾ ਜੀ, ਨਾ ਹੀ ਠੰਡ ਦਾ ਨਹੀਂ ਕੋਈ ਬਹੁਤੀ ਕੇਅਰ ਕੀਤੀ।
ਚਾਹੀਦਾ ਸੀ, ਦੋ ਵੱਟਾਂ ਲਾਤੀਆਂ ਸੀਗੀਆਂ, ਪਰ ਸਾਨੂੰ ਪਤਾ ਨਹੀਂ ਸੀ ਵੀ ਸਾਲ ਬਾਅਦ ਇਹ ਜੜ੍ਹਾਂ ਕੰਮ ਆਉਂਦੀਆਂ ਨੇ, ਉਹ ਥੱਲੇ ਹੀ ਗਲ ਗੁਲ ਗਈਆਂ।
ਚਲ ਕੋਈ ਗੱਲ ਨਹੀਂ। ਜਿਹੜੇ ਜੂਨ ਥੋੜੀ ਗਰਮੀ ਆਊਗੀ ਨਾ, ਜੂਨ ਆਊਗਾ ਤਾਂ ਕੀ ਇਹ ਚੋਂ ਫਲਾਵਰ ਨਿਕਲਦਾ ਨਾ, ਫਲਾਵਰ ਨਿਕਲੂਗਾ ਜਿਵੇਂ ਬੂਟਾ, ਇਹ ਚੋਂ ਸਿੰਗਲ ਫਲਾਵਰ ਐਂ ਲਾ ਕੇ ਤਣੇ ਚੋਂ ਐਂ ਲਾ ਕੇ ਥੱਲੇ ਨੂੰ, ਐਂ ਥੱਲੇ ਨੂੰ ਹੋ ਜਾਊਗਾ। ਉਹਦੇ ਤੋਂ ਤੁਸੀਂ ਹੋਰ ਅੱਗੇ ਰੀਪਰੋਡਕਸ਼ਨ ਕਰ ਸਕਦੇ ਹੋ। ਫਲਾਵਰ ਨੂੰ ਦੱਬ ਦਿਓ, ਅਗਲੀ ਫੇਰ ਪਿਉਣ ਤਿਆਰ ਹੋਣੀ ਸ਼ੁਰੂ।
ਉਹੀ ਦਾਬ ਜਿਹੀ ਬਣ ਜੂਗੀ ਉਹਦੀ, ਜਿਵੇਂ ਦਾਬ ਬਣਾਉਂਦੇ।
ਇਹਨੂੰ ਪਾੜ ਦਿਓ ਜੀ, ਇਹਨੂੰ ਜੇ ਤੁਸੀਂ ਓਪਨ ਚ ਲਾਤਾ ਨਹੀਂ, ਇਹਦੇ ਆਸੇ-ਪਾਸੇ ਤੁਹਾਨੂੰ ਬਹੁਤ ਸਾਰੇ ਫਲਾਵਰ ਦਿਖ ਜਾਣਗੇ।
ਬਹੁਤ ਜੜ੍ਹਾਂ ਕੰਮ
10-11 ਮਹੀਨੇ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਬੂਟੇ ਦਿਖਣੇ ਸ਼ੁਰੂ ਹੋ ਜਾਣਗੇ। ਯਾਨੀ ਜੜ੍ਹਾਂ ਤੋਂ ਹੀ ਹੁੰਦਾ ਕਿਸੇ ਗੰਢੀਆਂ ਕਹਿੰਦੇ ਇਹਨੂੰ ਆਪਾਂ।
ਕੰਮ
ਇਹ ਜਿਵੇਂ ਸਫੈਦ ਮੂਸਲੀ ਥੋੜਾ ਜਿਹਾ ਢੀਠ ਆ, ਇਹ ਘੱਟ ਢੀਠ ਆ, ਇਹਨੂੰ ਬੱਚ ਕਹਿੰਦੇ ਆ ਜੀ। ਅੰਗਰੇਜ਼ੀ 'ਚ ਵੀ ਬੱਚ ਹੀ ਕਹਿੰਦੇ ਆ ਆਪਾਂ ਇਹਨੂੰ, BACH ਲਿਖ ਲੈਂਦੇ ਆ, ਪੰਜਾਬੀ 'ਚ ਵੀ ਬੱਚ ਹੀ ਕਹਿੰਦੇ ਆ। ਇਹ ਥੋੜਾ ਜਿਹਾ ਜਿਵੇਂ ਜਿਨ੍ਹਾਂ ਪੇਸ਼ੈਂਟ ਦਾ ਜਾਂ ਜਿਹਨਾਂ ਦਵਾਈਆਂ ਦੇ ਵਿੱਚ ਯੂਜ਼ ਹੁੰਦਾ, ਉਹਦੇ ਵਿੱਚ ਜ਼ਿਆਦਾਤਰ ਪੇਚਿਸ ਦਾ ਰੋਗ ਆ, ਅੱਜ ਕੱਲ੍ਹ ਨਹੀਂ ਹੁੰਦਾਗਾ, ਜਾਂ ਥੋੜੇ ਜਿਹੇ ਤੁਸੀਂ ਕਹਿ ਲਓ ਬੀਪੀ ਨਾਲ ਸੰਬੰਧਿਤ ਦਵਾਈਆਂ, ਉਹਨਾਂ ਦੇ ਵਿੱਚ ਯੂਜ਼ ਹੁੰਦਾ ਇਨਡਾਇਰੈਕਟਲੀ। ਆਪਾਂ ਐਸਾ ਤੁਸੀਂ ਕਹ ਲਓ ਪੱਤਾ ਖਾ ਕੇ ਮੈਂ ਬੀਪੀ ਘਟਾ ਲਾਂ ਜਾਂ ਵਧਾ ਲਾਂ, ਐਸਾ ਕੁਝ ਨਹੀਂ ਹੁੰਦਾਗਾ। ਤੇ ਇਹ ਵੀ ਗੰਢੀਆਂ ਦੇ ਨਾਲ ਹੀ ਤੁਰਦਾ, ਜਿਵੇਂ ਆਪਾਂ ਸਫੈਦ ਮੂਸਲੀ ਤੁਰਾਉਂਦੇ ਆ ਜੀ, ਪਰ ਉਹਦੇ ਨਾਲੋਂ ਘੱਟ ਢੀਠ ਆ ਥੋੜਾ ਜਿਹਾ। ਠੀਕ ਹੈ ਜੀ, ਇਹ ਢੀਠ ਘੱਟ ਆ, ਇਹਦੀ ਮੋਰਟੈਲਿਟੀ ਹੈਗੀ ਆ।
ਇਹਨੂੰ ਬਚਾਉਣਾ ਪੈਂਦਾ ਕੋਰੇ ਤੋਂ?
ਇਹ ਠੰਡ ਤੋਂ ਬਚਾਉਣਾ ਪੈਂਦਾ, ਇਸ ਕਰਕੇ ਉਹ ਥੋੜਾ ਜਿਹਾ ਗ੍ਰੀਨ ਨੈਟ ਲਾ ਦਿਓ, ਇੰਨਾ ਕੁ ਹੋ ਜਾਏ ਥੋੜਾ ਜਿਹਾ ਅੰਦਰ ਟੈਂਪਰੇਚਰ ਮੇਨਟੇਨ ਰਹਿੰਦਾ ਜੀ।